Jalandhar ਦੇ ਡੇਰਾ ਸੱਚਖੰਡ ਬੱਲਾਂ ਵੱਲੋਂ ਗੁਰੂ ਰਵੀਦਾਸ ਜੀ ਦਾ ਜਨਮ ਦਿਨ ਮਨਾਉਣ ਲਈ ਇੱਕ ਵੱਡਾ ਜਥਾ ਮੰਗਲਵਾਰ ਨੂੰ ਬਨਾਰਸ ਲਈ ਰਵਾਨਾ ਹੋਇਆ। ਡੇਰਾ ਬੱਲਾਂ ਦੇ ਗੱਦੀ ਨਸ਼ੀਨ ਸੰਤ ਨਿਰੰਜਨ ਦਾਸ ਜੀ ਦੀ ਅਗਵਾਈ ਦੇ ਵਿੱਚ Jalandhar ਰੇਲਵੇ ਸਟੇਸ਼ਨ ਤੋਂ ਸਪੈਸ਼ਲ ਟ੍ਰੇਨ ਰਵਾਨਾ ਹੋਈ। ਇਸ ਮੌਕੇ ਨਾ ਸਿਰਫ ਬਨਾਰਸ ਜਾਣ ਵਾਲੇ ਸ਼ਰਧਾਲੂਆਂ ਬਲਕਿ ਸਾਰੇ ਡੇਰਾ ਸਮਰਥਕਾਂ 'ਚ ਖਾਸਾ ਉਤਸ਼ਾਹ ਵੇਖਣ ਨੂੰ ਮਿਲਿਆ, ਕਿਉਂਕਿ ਡੇਰਾ ਬੱਲਾਂ ਦੇ ਪ੍ਰਮੁੱਖ ਸੰਤ ਨਿਰੰਜਨ ਦਾਸ ਖੁਦ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਇਸ ਲਈ ਉਹਨਾਂ ਦੇ ਦਰਸ਼ਨ ਲਈ ਡੇਰਾ ਸਮਰਥਕਾਂ ਦਾ ਵੱਡਾ ਹਜੂਮ Jalandhar ਸਟੇਸ਼ਨ ਪਹੁੰਚਿਆ। ਸਟੇਸ਼ਨ ਤੇ ਭੀੜ ਇਸ ਕਦਰ ਨਜ਼ਰ ਆਈ ਜਿਵੇਂ ਮੰਨੋ ਪੂਰਾ ਸ਼ਹਿਰ ਹੀ ਇੱਥੇ ਪਹੁੰਚ ਗਿਆ ਹੋਵੇ। ਦੇਸ਼ ਵਿਦੇਸ਼ ਤੋਂ ਸ਼ਰਧਾਲੂ ਇਸ ਯਾਤਰਾ ਵਿੱਚ ਸ਼ਾਮਲ ਹੁੰਦੇ ਨੇ।
ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਬਹੁਤ ਹੀ ਸੰਗਤਾਂ ਜਿਹੜੀਆਂ ਸ਼ਰਧਾ ਆਉਂਦੀਆਂ, ਔਰ ਤੁਸੀਂ ਦੇਖੋਗੇ ਉੱਥੇ ਕਿ ਜਗ੍ਹਾ ਖੜੇ ਹੋਣ ਨੂੰ ਜਗ੍ਹਾ ਨਹੀਂ ਤੁਹਾਨੂੰ ਮਿਲਣੀ ਇੰਨੀ। ਕੋਈ ਬਿਹਾਰ ਤੋਂ, ਕੋਈ ਹਰ ਸਟੇਟ ਤੋਂ ਉੱਥੇ ਲੋਕ ਆਉਂਦੇ ਨੇ।
ਚੰਗਾ ਲੱਗਦਾ ਟ੍ਰੇਨ 'ਚ ਸੰਗਤ ਦੇ ਨਾਲ, ਮਹਾਰਾਜ ਦੇ ਨਾਲ ਜਾਣਾ, ਹੈਂ। ਰੌਣਕ ਇੰਨੀ ਹੁੰਦੀ ਆ, ਪਤਾ ਲੱਗਦਾ ਵੀ ਮਹਾਰਾਜ ਦਾ ਜਨਮ ਦਿਨ ਹੈ ਅੱਜ। ਜਦੋਂ ਆਹ ਮਹੀਨਾ ਆਉਂਦਾ ਤਾਂ ਬੜਾ ਚਾਅ ਹੋ ਜਾਂਦਾ ਵੀ ਅਸੀਂ ਜਾਈਏ ਮਾਲਕ ਦੇ ਦਰਬਾਰ 'ਤੇ, ਦਰਸ਼ਨ ਕਰੀਏ ਉਹਨਾਂ ਦੇ ਜਾ ਕੇ, ਚੰਗਾ ਲੱਗਦਾ ਬਹੁਤ।
ਇਹ ਸ਼ਰਧਾਲੂ ਵਾਰਾਣਸੀ ਦੇ ਗੋਵਰਧਨ ਵਿੱਚ ਪਹੁੰਚ ਕੇ 10 ਫਰਵਰੀ ਨੂੰ ਗੁਰੂ ਰਵੀਦਾਸ ਜੀ ਦਾ ਜਨਮ ਦਿਨ ਮਨਾਉਣਗੇ, ਜਿਸ ਦੇ ਬਾਅਦ 11 ਨੂੰ ਉੱਥੋਂ ਚੱਲ ਕੇ 12 ਫਰਵਰੀ ਨੂੰ ਇਹ ਜਥਾ ਵਾਪਸ Jalandhar ਪਹੁੰਚੇਗਾ।